ਤੇ ਉਹਦੇ ਤੇ ਕਮੈਂਟ ਜ਼ਰੂਰ ਕਰਕੇ ਆਇਓ, ਨਾਲੇ ਲਾਈਕ ਕਰਕੇ ਆਇਓ। ਸਾਰੇ ਭੈਣ ਭਰਾ ਜਿੰਨੇ ਜਣੇ ਤੁਸੀਂ ਦੇਖਦੇ ਹੋ, ਇੱਕ ਵਾਰੀ ਕਿਰਪਾ ਕਰਕੇ ਬਸ ਉਹਦੇ ਤੇ ਜ਼ਰੂਰ ਉਹ ਕਰਕੇ ਆਇਓ। ਚਲੋ ਜੀ ਭੈਣੇ, ਜਲਦੀ ਜਲਦੀ ਪੜੋ।
ਲਾਈਵ ਨੂੰ ਲਾਈਕ ਕਰਦੇ ਜਾਓ, ਚੈਨਲ ਸਬਸਕ੍ਰਾਈਬ ਕਰ ਦਿਓ। ਰਾਧਿਕਾ ਜੀ ਧੰਨਵਾਦ ਜੀ, ਸ਼ਾਲੂ ਸਿਸਟਰ ਬਹੁਤ ਬਹੁਤ ਧੰਨਵਾਦ ਜੀ। ਅਨੋਨ ਬੁਆਏ ਜੀ, ਸ਼ਾਲੂ ਦੀਦੀ ਜੁਆਇਨ ਮੀ। ਸ਼ਾਲੂ ਜੀ ਹਾਂਜੀ, ਇਹਨਾਂ ਨੂੰ ਸਬਸਕ੍ਰਾਈਬ ਕਰ ਲਓ ਬਾਈ ਨੂੰ। ਬਾਈ ਮੇਰੇ ਪੰਜਾਹ ਜੁਆਇਨਿੰਗ ਕਰਾ ਦਿਓ, ਮੈਂ ਵੀ ਲਾਈਵ ਕਰਨੀ ਆ। ਹਾਂਜੀ ਅਨੋਨ ਬੁਆਏ ਜੀ, ਮੇਰੇ ਚੈਨਲ ਤੇ ਵੀਰੇ ਕਮੈਂਟ ਪਾ ਦਿਓ ਤੇ ਮੈਂ ਤੁਹਾਨੂੰ ਚਾਰ ਪੰਜ ਸਬਸਕ੍ਰਾਈਬਰ ਦੇ ਦੂੰਗੀ। ਹਰਸ਼ਦੀਪ ਜੁਆਇਨ ਮੀ, ਹਰਸ਼ਦੀਪ ਜੀ ਇਹਨਾਂ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਪਾ ਦਿਓ ਤੇ ਰਿਟਰਨ ਦੇ ਦੇਣਗੇ ਤੁਹਾਨੂੰ ਇਹ। ਮੈਨੂੰ ਪਛਾਣਿਆ ਨਹੀਂ ਪਛਾਣਿਆ?
ਇਹਦਾ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਦਾ ਚੈਨਲ ਆ।
ਅੱਛਾ, ਜੱਟ ਜੜੋਂ ਪੱਟ, ਠੀਕ ਹੈ। ਠੀਕ ਹੈ।
ਨਹੀਂ ਨਹੀਂ ਆ ਜਿਹੜਾ ਜੀ ਸੁਖਮਨ ਦੋ ਸੌ ਪਚਾਨਵੇਂ ਵਾਲਾ, ਇਹ ਜ਼ਰੂਰ ਦੇ ਦਿਆਂਗੇ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਨਹੀਂ ਆ ਬਾਈ ਪੁੱਛਦਾ ਨਾ ਜੱਟ ਜੜੋਂ ਪੱਟ ਬਰੋਟੇ ਨਾਲ ਵਾਲਾ, ਕਹਿੰਦਾ ਮੈਨੂੰ ਪਛਾਣਿਆ?
ਹੂੰ ਅ, ਨਹੀਂ ਪਛਾਣਿਆ ਬਾਈ, ਕਿਉਂਕਿ ਆਈਡੀ ਦਾ ਨਾਮ ਚੇਂਜ ਕਰ ਲਿਆ ਤੁਸੀਂ, ਫਿਰ ਕਿਵੇਂ ਪਛਾਣਿਆ ਜਾਂਦਾ?
ਨਾਮ ਪਾ ਦਿਓ ਬਾਈ ਆਪਣਾ ਜੋ ਵੀ ਹੈਗੇ ਹੋ ਤੁਸੀਂ। ਆਈਡੀ ਦਾ ਜਦੋਂ ਨਾਮ ਚੇਂਜ ਹੁੰਦਾ, ਪਹਿਚਾਣ ਅੱਧੀ ਉਦੋਂ ਖਤਮ ਹੋ ਜਾਂਦੀ ਆ। ਤੇ ਵਾਰ-ਵਾਰ ਆਈਡੀਆਂ ਦੇ ਨਾਮ ਵੀ ਨਾ ਬਦਲਿਆ ਕਰੋ ਜਿਹੜੇ ਭੈਣ ਭਰਾ ਚੈਨਲ ਤੇ ਕੰਮ ਕਰਦੇ ਆ।
ਹਾਂਜੀ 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 ਹਾਂਜੀ
ਹਾਂਜੀ, ਜੱਟ ਮੇਰੀ ਜੁਆਇਨ ਰੁਕ ਗਈ ਹੈ, ਸੁਖਜੀਤ ਜੀ ਕਹਿੰਦੇ ਆ। ਰਾਧਿਕਾ ਜੀ ਧੰਨਵਾਦ, ਸ਼ਾਲੂ ਜੀ ਓਕੇ ਜੀ, ਰਾਧਿਕਾ ਜੀ ਧੰਨਵਾਦ ਜੀ, ਹਰਸ਼ਦੀਪ ਜੀ ਬਹੁਤ ਬਹੁਤ ਧੰਨਵਾਦ। ਸਾਰੇ ਭੈਣ ਭਰਾ ਸਪੋਰਟਿੰਗ ਮੈਸੇਜ ਜਿਹੜੇ ਭੇਜਦੇ ਪਏ, ਲਾਈਵ ਨੂੰ ਲਾਈਕ ਕਰਦੇ ਜਾਓ, ਚੈਨਲ ਸਬਸਕ੍ਰਾਈਬ ਕਰ ਦਿਓ, ਪਿਨ ਆਈਡੀ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਬਾਈ ਜੀ ਨੇ ਇੱਕ ਸ਼ਾਰਟ ਪਾਇਆ ਹਿੰਦੀ ਦੇ ਵਿੱਚ ਅੱਜ, ਤੇ ਸਾਰੇ ਭੈਣ ਭਰਾ ਜਰੂਰ ਵੇਖਿਓ ਇਹਨਾਂ ਦਾ ਸ਼ਾਰਟ ਤੇ ਕਮੈਂਟ ਵੀ ਜਰੂਰ ਪਾਇਆ ਕਰੋ। ਕਮੈਂਟ ਕਰਕੇ ਦੱਸਿਆ ਕਰੋ, ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਦੱਸ ਦਿਆ ਕਰੋ। ਆਪਾਂ ਇਹ ਨਹੀਂ ਕਹਿੰਦੇ ਕਿ ਕਮੀ ਨਾ ਦੱਸੋ ਸਾਡੀ, ਕਮੀ ਵੀ ਦੱਸਿਆ ਕਰੋ ਜਰੂਰ, ਤਾਂ ਜੋ ਸਾਨੂੰ ਪਤਾ ਲੱਗ ਸਕੇ ਤੇ ਆਪਾਂ ਅਗਲੀ ਸ਼ਾਰਟ ਜਾਂ ਵੀਡੀਓ ਬਣਾਉਣ 'ਚ ਅੱਗੇ ਧਿਆਨ ਰੱਖੀਏ।
ਅਨਨੋਨ ਬਾਈ ਜੀ, ਮੈਂ ਤੁਹਾਨੂੰ ਜੁਆਇਨ ਕਰ ਲਿਆ, ਸਾਰੇ ਜਣੇ ਜੁਆਇਨ ਕਰ ਲਓ ਇੱਕ ਦੂਜੇ ਨੂੰ। ਅਹ ਝਿੰਦਰ ਭੈਣੇ, ਮੈਂ ਤੁਹਾਨੂੰ ਬਲੂ ਦੇਣ ਲੱਗਿਆ, ਤੁਸੀਂ ਵੀ ਜ਼ਰੂਰ ਜੁਆਇਨ ਕਰਿਓ,
कैसी हो राधिका? कैसी हो सिस्टर? मैं अच्छी हूँ, आप बताओ कैसे हो? Thank you thank you Radhika ji, Surjit ji thank you, ਧੰਨਵਾਦ ਜੀ, ਧੰਨਵਾਦ। ਕਰਤਾ ਕਮੈਂਟ ਲੱਡੂ ਪੁੱਤ ਆਈਡੀ ਤੇ। Thank you thank you Sardar ji ਵਾਲੇ ਚੈਨਲ ਵਾਲੇ ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕਿਉਂਕਿ ਮੇਰੇ ਨਾਲੋਂ ਵੱਧ ਤੁਹਾਨੂੰ ਸਪੋਰਟ ਲੱਡੂ ਪੁੱਤ ਚੈਨਲ ਤੇ ਮਿਲੂਗੀ। ਮੇਰਾ ਚੈਨਲ ਤਾਂ ਬਹੁਤ ਛੋਟਾ ਹੈ, ਇਹਨਾਂ ਦਾ ਚੈਨਲ ਬਹੁਤ ਵੱਡਾ ਭੈਣ ਦਾ, ਠੀਕ ਹੈ ਗੱਲ ਕਿ ਨਹੀਂ? ਇਹ ਚੈਨਲ ਤੋਂ ਤੁਹਾਨੂੰ ਬਹੁਤ ਸਪੋਰਟ ਮਿਲਣੀ ਹੈ ਲੱਡੂ ਪੁੱਤ ਚੈਨਲ ਤੋਂ।
ਸਾਰੇ ਜਣੇ ਜੁਆਇਨ ਕਰੋ, ਮੈਂ ਤਿੰਨ ਆਈਡੀਆਂ ਤੋਂ ਰਿਟਰਨ ਕਰੂੰਗਾ। ਅਨਨੋਨ ਬੁਆਏ ਕਹਿੰਦਾ ਹੈ ਕਿ ਮੈਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ, ਤਿੰਨ ਆਈਡੀਆਂ ਤੋਂ ਤੁਹਾਨੂੰ ਸਬਸਕ੍ਰਾਈਬ ਕਰਨਗੇ, ਇਹ ਰਿਟਰਨ ਦੇਣਗੇ ਤਿੰਨ ਆਈਡੀਆਂ ਤੋਂ ਇਹ। ਤੇ ਜਰੂਰ ਇੱਕ
ਇੱਕ ਗੱਲ ਹੈ ਜੀ, ਤੁਸੀਂ ਕੋਈ ਵੀਡੀਓ ਤਾਂ ਪਾਓ, ਤੁਹਾਨੂੰ ਪਤਾ ਲੱਗੇ ਵੀ ਕਿਹਨੇ ਸਬਸਕ੍ਰਾਈਬ ਕੀਤਾ, ਅਗਲਾ ਕਮੈਂਟ ਕਰਕੇ ਆਊਗਾ। ਤੁਸੀਂ ਵੀਡੀਓ ਤਾਂ ਪਾਈ ਨਹੀਂ ਕੋਈ ਅਨਨੋਨ ਬੋਏ।
ਵੀਡੀਓ ਪਾਈ ਨਹੀਂ ਹੋਈ ਕੋਈ। ਜੇ ਬਾਈ ਤੁਸੀਂ ਚੈਨਲ ਬਣਾਇਆ ਹੋਇਆ, ਕੰਮ ਕਰਨਾ ਚਾਹੁੰਦੇ ਹੋ ਤਾਂ ਸ਼ਾਰਟ ਅਪਲੋਡ ਕਰੋ।
ਦੋ ਦੋ ਸਬਸਕ੍ਰਾਈਬਰ ਸੀਗੇ ਜੀ, ਇੱਕ ਮੈਂ ਕਰਤਾ ਇਹਨਾਂ ਨੂੰ।
ਸਪੋਰਟਿੰਗ ਚੈਨਲ ਵਾਲਾ ਬਾਈ ਹੋਈ ਆ। मैंने ज्वाइन कर लिया है आपको ਬੁਆਏ। ਸ਼ਾਲੂ ਜੀ ਨੇ ਕੀਤਾ ਅਨਨੋਨ ਬੁਆਏ ਜੀ ਤੁਹਾਨੂੰ ਸਬਸਕ੍ਰਾਈਬ, ਤੇ ਆਪਣੇ ਸ਼ਾਰਟ ਪਾਓ, ਕੋਈ ਨਾ ਕੋਈ ਸ਼ਾਰਟ ਅਪਲੋਡ ਕਰੋ ਤੇ ਕਮੈਂਟ ਕਰਨਗੇ ਤੁਹਾਨੂੰ ਤਾਂ ਹੀ ਪਤਾ ਲੱਗੂਗਾ। ਸੁਖਜੀਤ ਜੀ ਧੰਨਵਾਦ, ਹਰਸ਼ਦੀਪ ਜੀ, ਰਾਧਿਕਾ ਜੀ। ਤੇ ਢਿੱਲੋਂ ਵਲੌਗਸ ਵਾਲੇ ਕਹਿੰਦੇ ਸਤਿ ਸ਼੍ਰੀ ਅਕਾਲ ਵੀਰ ਜੀ ਤੇ ਭੈਣ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਢਿੱਲੋਂ ਸਾਹਿਬ, ਕੀ ਹਾਲ ਚਾਲ ਆ?
ਬਲੂ ਦੇ ਦਿਓ। ਆ ਸੁਖਜੀਤ ਵਾਲੇ ਕਹਿੰਦੇ ਆ ਕਿ ਬਲੂ ਦੇ ਦਿਓ।
ਆ ਦੇ ਦਿੰਨੇ ਆ ਜੀ, ਕੌਣ ਦੇ ਆ?
ਸੁਖਜੀਤ।
ਦੇ ਦਿੰਨੇ ਆ ਜੀ। ਦਿੱਤਾ ਹੋਇਆ ਸੀ ਜੀ ਬਲੂ ਇਹਨਾਂ ਨੂੰ, ਪਰ ਇਹਨਾਂ ਕੋਲੇ ਗਿਆ ਨਹੀਂ, ਪਤਾ ਨਹੀਂ ਕੀ ਗੱਲ, ਕੱਟ ਕੇ ਦੁਬਾਰੇ ਦੇਣ ਲੱਗਿਆ ਮੈਂ ਬਲੂ।
ਲੱਡੂ ਪੁੱਤ ਜੁਆਇਨ ਆਲਰੇਡੀ। ਠੀਕ ਹੈ, ਲੱਡੂ ਪੁੱਤ ਜੁਆਇਨ ਆਲਰੇਡੀ ਡਨ ਦੀਦੀ ਜੀ। ਓਕੇ ਓਕੇ ਸੁਖਮਨ ਜੀ, ਬਹੁਤ ਬਹੁਤ ਧੰਨਵਾਦ। ਬਾਕੀ ਤੁਸੀਂ ਕਮੈਂਟ ਪਾ ਦਿਓ ਜੀ, ਮੈਂ ਆਪਣੇ ਵੱਲੋਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਤੁਹਾਨੂੰ ਜ਼ਰੂਰ ਸਬਸਕ੍ਰਾਈਬ ਕਰ ਲੂੰਗੀ ਮੈਂ। ਵਾਏ ਵਾਲੇ ਬਾਈ ਜੀ, ਮੈਨੂੰ ਤੁਹਾਨੂੰ ਜੁਆਇਨ ਕਰ ਲਿਆ ਜੀ ਪਹਿਲਾਂ, ਸਬਸਕ੍ਰਾਈਬ ਮੇਰਾ ਡਨ ਜੀ। ਵਾਏ ਵਾਲੇ ਕਿਹਨਾਂ ਨੂੰ ਕਹਿ ਰਹੇ? ਵਾਏ ਵਾਲੇ ਪੈਂਚਰ ਵਾਲੇ ਵੀਰ, ਪੱਕੇ ਪੈਂਚਰ ਵਾਲੇ ਬਾਈ ਜੀ ਕਿਹਨਾਂ ਨੂੰ ਕਹਿ ਰਹੇ ਨੇ? ਸੁਖਜੀਤ ਜੀ ਧੰਨਵਾਦ।
ਹਮ ਬਾਈ ਵਾਲੇ ਉਹ ਬੋਏ ਕਹਿੰਦਾ, ਬੋਏ ਵਾਲੇ ਨੂੰ, ਉਹ ਜਿਹੜਾ ਅਨਨੋਨ ਬੋਏ।
ਅੱਛਾ, ਅਨਨੋਨ ਬੁਆਏ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਮ।
Hello, good afternoon Nisha ji, good afternoon ਜੀ, ਵੈਰੀ ਗੁੱਡ ਆਫਟਰਨੂਨ। ਰਾਧਿਕਾ ਜੀ ਧੰਨਵਾਦ। ਅਮ ਨਿੱਕੂ ਡੀਜੀ ਡੀਜੇ, ਦੁੱਖ ਤਾਂ ਬਹੁਤ ਨੇ, ਕਿਸੇ ਨੂੰ ਸੁਣਾ ਵੀ ਨਹੀਂ ਸਕਦੇ, ਬੇਵਸ ਵੀ ਇੰਨੇ ਹਾਂ, ਸਭ ਕੁਝ ਲੁਕੋ ਵੀ ਨਹੀਂ ਸਕਦਾ, ਯਕੀਨ ਵੀ ਬਹੁਤ ਆ ਤੇਰੇ ਤੇ, ਤੈਨੂੰ ਮਾੜਾ ਬਣਾ ਵੀ ਨਹੀਂ ਸਕਦਾ, ਟੈਨਸ਼ਨ ਇੰਨੀ ਆ ਤੇਰੀ ਗਲਤ ਕਹਿ ਕੇ ਤੈਨੂੰ।